ਇਹ ਤਾਂ ਜੀ ਭਾਰਤ ਸਰਕਾਰ ਤੇ ਸਟੇਟ ਸਰਕਾਰ ਦੋਨਾਂ ਦਾ ਹੀ ਘਾਟਾ ਰਿਹਾ, ਉਹਨਾਂ ਦੀ ਨਲਾਇਕੀ ਰਹੀ ਹੈ ਕਿ ਇਹੋ ਜਿਹੀ ਜਗ੍ਹਾ ਦੇ ਉੱਤੇ ਸਿਕਿਉਰਿਟੀ ਹਟਾ ਲੈਣਾ, ਤਾਂ ਇਹ ਜਾਂਚ ਦਾ ਵਿਸ਼ਾ। ਬਿਆਨਬਾਜ਼ੀ ਨਾਲ ਤਾਂ ਕੁਛ ਨਹੀਂ ਹੋਣਾ, ਇਹ ਤਾਂ ਕੁਛ ਕਰਕੇ ਦਿਖਾਉਣਾ ਪੈਣਾ। ਚਾਹੇ ਉਹ ਚੀਨ ਹੈ, ਚਾਹੇ ਉਹ ਪਾਕਿਸਤਾਨ ਹੈ, ਜਿਹੜਾ ਵੀ ਸਾਨੂੰ ਅੱਖਾਂ ਦਿਖਾਉਂਦਾ ਸਾਡੇ ਮੁਲਕ ਨੂੰ, ਉਹਨੂੰ ਸਿੱਧਾ ਟੱਕਰਨਾ ਪੈਣਾ। ਔਰ ਪਹਿਲੀ ਵਾਰ ਹੋਇਆ ਕਿ ਉੱਥੇ ਦੀ ਜਿਹੜੀ ਆਵਾਮ ਹੈ ਕਸ਼ਮੀਰ ਦੀ, ਪਹਿਲਗਾਮ ਹਾਦਸੇ ਤੋਂ ਬਾਅਦ ਉਹ ਰੋਡ ਦੇ ਉੱਤੇ ਹੈ ਸਾਰੀ, ਅੱਤਵਾਦ ਦੇ ਖਿਲਾਫ ਹੈ। ਔਰ ਉੱਥੇ ਦੀਆਂ ਮਸਜਿਦਾਂ ਦੇ ਅੰਦਰ ਐਲਾਨ ਹੋਇਆ ਬਾਕਾਇਦਾ ਕਿ ਅਸੀਂ ਇਹਨੂੰ ਖਤਮ ਕਰਾਂਗੇ, ਅਸੀਂ ਭਾਰਤ ਸਰਕਾਰ ਦੇ, ਅਸੀਂ ਸਟੇਟ ਸਰਕਾਰ ਦੇ ਨਾਲ।
ਪਰ ਸਰਕਾਰ ਨੂੰ ਉੱਥੇ ਦੀ ਪਤਾ ਸੀ ਕਿ ਲੋਕ ਇੱਥੇ ਸੈਲਾਨੀ ਆਉਂਦੇ ਸੀ ਸੈਰ ਸਪਾਟੇ ਨੂੰ, ਉੱਥੇ ਸਿਕਿਉਰਿਟੀ ਦਾ ਪ੍ਰਬੰਧ ਪਹਿਲਾਂ ਨਹੀਂ ਹੋਣਾ ਚਾਹੀਦਾ ਸੀ ਇਹ ਚੀਜ਼ਾਂ ਦਾ?
ਕਿ ਉੱਥੇ ਸਿਕਿਉਰਿਟੀ ਕੁਝ ਦਿਨ ਪਹਿਲਾਂ ਹੀ ਹਟਾਈ ਗਈ, ਉਹਦਾ ਕਾਰਨ ਕੀ ਹੈ, ਇਹ ਜਾਂਚ ਦਾ ਵਿਸ਼ਾ, ਇਹ ਸਰਕਾਰਾਂ ਦੀ ਜਾਂਚ ਕਰਨ।
ਨਹੀਂ, ਫਿਰ ਜਿਹੜੀ ਸਿਕਿਉਰਿਟੀ ਤੁਸੀਂ ਕਹਿੰਦੇ ਹਟਾ ਦਿੱਤੀ ਗਈ, ਕਾਰਨ ਕੀ ਰਿਹਾ ਇਹਦੇ ਕਿ ਪਹਿਲਾਂ ਹੀ ਕੋਈ ਅੰਮ੍ਰਿਤਸਰ ਵੀ ਬੰਬ ਧਮਾਕਾ ਹੋਇਆ ਸੀ ਪੁਲਿਸ ਚੌਂਕੀ ਦੇ ਵਿੱਚ, ਇਹ ਚੀਜ਼ਾਂ ਕਿਉਂ ਇਹੋ ਜਿਹੀਆਂ ਘਟਨਾਵਾਂ ਵਾਰ-ਵਾਰ ਵਾਪਰ ਰਹੀਆਂ ਨੇ? ਕੀ ਇਹਦੇ ਪਿੱਛੇ ਕਿਹਦਾ ਹੱਥ ਆ, ਕੀ ਚੱਕਰ ਹੈ?
ਕੁਛ ਤਾਂ ਸਰਕਾਰਾਂ ਦੇ ਘਾਟੇ ਆ ਜੀ। ਜਦੋਂ ਸਰਕਾਰਾਂ ਟਾਈਟ ਕੰਮ ਕਰਨਗੀਆਂ, ਸੁਰੱਖਿਆ ਪ੍ਰਬੰਧ ਚੰਗੇ ਹੋਣਗੇ, ਤਾਂ ਇਹ ਚੀਜ਼ਾਂ ਰੁਕ ਜਾਣਗੀਆਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ। ਪਹਿਲਗਾਮ ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਵਾਪਰੀ ਆ, ਉੱਥੇ ਇਹ ਜਿਹੜੇ ਆਤੰਕਵਾਦੀਆਂ ਵੱਲੋਂ ਗੋਲੀਆਂ ਚਲਾ ਕੇ ਕਰੀਬ 28 ਦੇ ਕਰੀਬ ਜਿਹੜੇ ਲੋਕਾਂ ਦਾ ਜਿਹੜਾ ਮਨੁੱਖਤਾ ਦਾ ਕਤਲ ਕੀਤਾ ਹੈ, ਉਹਦੇ ਸਬੰਧ ਵਿੱਚ ਸਾਡੇ ਨਾਲ ਸੈਫ ਅਹਿਮਦ ਜੋ ਸੀਨੀਅਰ ਮੁਸਲਿਮ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਸਾਡੇ ਨਾਲ ਜੁੜੇ ਨੇ ਕਿ ਉਹਨਾਂ ਤੋਂ ਜਾਣਦੇ ਆ ਕਿ ਇਸ ਘਟਨਾ ਨੂੰ ਕਿਵੇਂ ਦੇਖਦੇ ਨੇ। ਸੈਫ ਜੀ, ਜਿਹੜੀ ਘਟਨਾ ਵਾਪਰੀ ਆ, ਮਨੁੱਖਤਾ ਦਾ ਕਤਲ ਕੀਤਾ ਗਿਆ, ਤੁਸੀਂ ਕਿਵੇਂ ਦੇਖਦੇ ਹੋ ਜਿਹੜੀ ਕਿ ਪਹਿਲਗਾਮ ਦੇ ਵਿੱਚ ਘਟਨਾ ਵਾਪਰੀ ਹੈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਸ ਘਟਨਾ ਲਈ ਤਾਂ ਕੋਈ ਭੱਟ ਸਾਹਿਬ ਸ਼ਬਦ ਹੀ ਨਹੀਂ ਅਫਸੋਸ ਦੇ। ਜੋ ਇਹ ਘਟਨਾ ਵਾਪਰੀ, ਇਹਨੇ ਪੂਰੇ ਭਾਰਤ ਦੇਸ਼ ਨੂੰ, ਪੂਰੀ ਇਨਸਾਨੀਅਤ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਹ ਜਿਹੜਾ ਹਮਲਾ ਹੈ, ਪੂਰੀ ਸਮਝੋ ਇਨਸਾਨੀਅਤ ਦੇ ਉੱਤੇ ਹਮਲਾ ਹੈ। ਅੱਤਵਾਦੀ ਕਿਸੇ ਵੀ ਧਰਮ ਦਾ ਨਹੀਂ ਹੈ। ਉਹ ਕਿਸੇ ਵੀ ਧਰਮ 'ਚ ਪੈਦਾ ਹੋ ਸਕਦਾ, ਲੇਕਿਨ ਉਹ ਕਿਸੇ ਧਰਮ ਦਾ ਨਹੀਂ ਹੈ। ਇਸਲਾਮ ਦੇ ਅੰਦਰ ਕੁਰਾਨ ਪਾਕ 'ਚ ਅੱਲਾ ਦਾ ਹੁਕਮ ਹੈ ਕਿ ਜੇ ਕੋਈ ਇੱਕ ਇਨਸਾਨ ਕਿਸੇ ਦੂਜੇ ਨਿਰਦੋਸ਼ ਇਨਸਾਨ ਦਾ ਕਤਲ ਕਰਦਾ ਹੈ, ਤਾਂ ਸਮਝੋ ਉਸਨੇ ਪੂਰੀ ਕਾਇਨਾਤ ਦਾ, ਪੂਰੀ ਸ੍ਰਿਸ਼ਟੀ ਦਾ ਕਤਲ ਕਰ ਦਿੱਤਾ। ਉਹਦੀ ਐਡੀ ਵੱਡੀ ਸਜ਼ਾ। ਇਸ ਲਈ ਅਸੀਂ ਤਾਂ ਉਹਨਾਂ ਲਈ ਦੁਆ ਕਰਦੇ ਹਾਂ, ਉਸ ਪਰਿਵਾਰਾਂ ਲਈ ਜਿਨ੍ਹਾਂ ਦੇ ਬਾਪ, ਭੈਣ, ਭਾਈ ਵਿਛੜੇ ਨੇ, ਤੇ ਰੱਬ ਉਹਨਾਂ ਨੂੰ ਸਬਰ ਦਾ ਬਲ ਬਖਸ਼ੇ, ਸਬਰ ਅਤਾ ਕਰੇ, ਉਹਨਾਂ ਨੂੰ ਹਿੰਮਤ ਦੇ। ਤੇ ਜਿਹੜੀਆਂ ਕਮੀਆਂ ਰਹੀਆਂ ਨੇ ਉੱਥੇ ਉਸ ਮੌਕੇ ਦੇ ਉੱਤੇ, ਕਿਸ ਤਰ੍ਹਾਂ ਇਹ ਅਟੈਕ ਹੋ ਗਿਆ? ਜਿਹੜਾ ਪਹਿਲਗਾਮ ਜਿਹੜਾ ਇਲਾਕਾ ਜੀ ਭੱਟ ਸਾਹਿਬ, ਉਹ ਉੱਥੇ ਦੇ ਬਹੁਤ ਖੂਬਸੂਰਤ ਇਲਾਕਿਆਂ ਵਿੱਚੋਂ ਇੱਕ ਹੈ।
ਜੀ, ਸੈਲਾਨੀ ਵੀ ਉੱਥੇ ਹੀ ਜਾਂਦੇ ਨੇ ਜੀ।
ਕੋਈ ਵੀ ਸੈਲਾਨੀ ਜਿਹੜਾ ਕਸ਼ਮੀਰ ਜਾਊਗਾ, ਉਹ ਪਹਿਲਗਾਮ ਜਾਂਦਾ ਹੀ ਜਾਂਦਾ। ਉੱਥੇ ਕਾਫੀ ਰਸ਼ ਹੁੰਦਾ, ਮੈਂ ਵੀ ਗਿਆ। ਉੱਥੇ ਸਿਕਿਉਰਿਟੀ ਦਾ ਨਾ ਹੋਣਾ ਬਹੁਤ ਚਿੰਤਾ ਦਾ ਵਿਸ਼ਾ ਹੈ, ਜਾਂਚ ਦਾ ਵਿਸ਼ਾ।
ਜੇਕਰ ਗੱਲ ਕਰੀਏ ਆਪਾਂ ਉੱਥੇ ਜਿਵੇਂ ਸਰਕਾਰ ਦੀ, ਉੱਥੇ ਦੀ ਸਰਕਾਰ ਨੂੰ ਪਤਾ ਹੈ ਕਿ ਹਰ ਸਾਲ ਜਦੋਂ ਗਰਮੀ ਦਾ ਸੀਜ਼ਨ ਮੌਸਮ ਬਦਲਦਾ ਜਾਂ ਫਿਰ ਉਂਝ ਵੀ ਠੰਡੇ ਮੌਸਮ ਵਿੱਚ ਵੀ ਉੱਥੇ ਲੋਕ ਇੰਜੋਏ ਕਰਨ ਲਈ ਜਾਂ ਘੁੰਮਣ ਲਈ ਜਾਂ ਉਹ ਖੂਬਸੂਰਤ ਇਲਾਕਾ ਪਹਿਲਗਾਮ ਦੇਖਣ ਲਈ ਜਾਂਦੇ ਨੇ, ਕਿਉਂ ਸੁਰੱਖਿਆ ਨੂੰ ਕਿਉਂ ਨਹੀਂ ਉੱਥੇ ਪ੍ਰਬੰਧ ਜਿਹੜੇ ਕਿ ਲੈ ਕੇ ਘਟੇ ਗਏ ਨੇ?
ਇਹ ਤਾਂ ਜੀ ਭਾਰਤ ਸਰਕਾਰ ਤੇ ਸਟੇਟ ਸਰਕਾਰ ਦੋਨਾਂ ਦਾ ਹੀ ਘਾਟਾ ਰਿਹਾ, ਉਹਨਾਂ ਦੀ ਨਲਾਇਕੀ ਰਹੀ ਹੈ ਕਿ ਇਹੋ ਜਿਹੀ ਜਗ੍ਹਾ ਦੇ ਉੱਤੇ ਸਿਕਿਉਰਿਟੀ ਹਟਾ ਲੈਣਾ, ਤਾਂ ਇਹ ਜਾਂਚ ਦਾ ਵਿਸ਼ਾ। ਤੇ ਜਿਸ ਦੇ ਨਾਲ ਅੱਜ ਮੈਂ ਸਵੇਰੇ ਇੱਕ ਨਿਊਜ਼ ਵਿੱਚ ਸਾਡੇ ਰਿਟਾਇਰ ਜਨਰਲ ਨੇ, ਜਨਰਲ ਬਖਸ਼ੀ ਸਾਹਿਬ, ਉਹਨਾਂ ਦਾ ਬਿਆਨ ਸੁਣ ਰਿਹਾ ਸੀਗਾ। ਉਹ ਬੜੇ ਗੁੱਸੇ 'ਚ ਸੀਗੇ। ਉਹਨਾਂ ਨੇ ਕਿਹਾ ਕਿ 1,80,000 ਦੇ ਕਰੀਬ ਜਿਹੜੀ ਸੈਨਾ ਦੀ ਭਰਤੀ ਉਹ ਪੈਂਡਿੰਗ ਪਈ ਹੈ। ਹੁਣ ਤੁਸੀਂ ਹਿਸਾਬ ਲਾਓ, 1,80,000 ਸੈਨਾ ਦੀ ਭਰਤੀ ਪੈਂਡਿੰਗ ਹੈ ਤੇ ਫਿਰ ਸੁਰੱਖਿਆ ਦੇ ਵਿੱਚ ਤਾਂ ਘਾਟਾ ਕਿਤੇ ਨਾ ਕਿਤੇ ਦੇਖਣ ਨੂੰ ਮਿਲਣਾ, ਜਿਸ ਦੇ ਨਾਲ ਇਹੋ ਜਿਹੇ ਹਾਦਸੇ ਹੁੰਦੇ ਨੇ ਤੇ ਫਿਰ ਆਪਸੀ ਭਾਈਚਾਰਾ ਜਿਹੜਾ ਉਹ ਖਰਾਬ ਹੁੰਦਾ ਹੈ। ਤੇ ਅਸੀਂ ਅਪੀਲ ਕਰਦੇ ਹਾਂ ਭਾਰਤ ਸਰਕਾਰ ਕੋਲੋਂ ਕਿ ਸਭ ਤੋਂ ਪਹਿਲਾਂ ਤਾਂ ਜਿਹੜੀ ਸੈਨਾ ਦੀ ਭਰਤੀ ਹੈ ਉਹ ਪੂਰੀ ਕੀਤੀ ਜਾਵੇ, ਵੱਧ ਤੋਂ ਵੱਧ ਸੈਨਾ ਦੀ ਭਰਤੀਆਂ ਖੋਲ੍ਹੀਆਂ ਜਾਣ ਤਾਂ ਕਿ ਸਾਡੀ ਸੁਰੱਖਿਆ ਉਹ ਯਕੀਨੀ ਹੋਵੇ ਹਰ ਭਾਰਤੀ ਦੀ।
ਪਿਛਲੇ ਦਿਨੀ ਜੇਕਰ ਗੱਲ ਕਰੀਏ, PM Modi ਵੱਲੋਂ ਵੀ, ਅਮਿਤ ਸ਼ਾਹ ਵੱਲੋਂ ਵੀ ਗੱਲ ਕਹੀ ਗਈ ਸੀ ਕਿ ਜਿਹੜਾ ਕਿ ਇਸ ਦਾ ਸਾਡੇ ਨਾਲ ਜੇ ਚੀਨ ਜਾਂ ਕਿਸੇ ਨਾਲ ਵੀ ਅਸੀਂ ਜੇ ਸਾਨੂੰ ਕੋਈ ਆ ਕੇ ਸਾਡੇ ਨਾਲ ਕੋਈ ਸਾਡੇ 'ਤੇ ਹਮਲਾ ਕਰਦਾ, ਅਸੀਂ ਉਹਨੂੰ ਨਜਿੱਠਣ ਨੂੰ ਤਿਆਰ ਹਾਂ। ਤੇ ਦੂਜੇ ਪਾਸੇ ਤੁਸੀਂ ਇਹ ਗੱਲ ਕਰ ਰਹੇ ਕਿ ਆਪਣੀ ਸੈਨਾ ਦੀ ਭਰਤੀ ਵੀ ਘੱਟ ਆ, ਜਿਵੇਂ ਕਿ ਜਨਰਲ ਬਖਸ਼ੀ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ, ਕਿਵੇਂ ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਇਹਦੇ ਤੇ ਦੇਖੋ ਜੀ, ਬਿਆਨਬਾਜ਼ੀ ਨਾਲ ਤਾਂ ਕੁਝ ਨਹੀਂ ਹੋਣਾ, ਇਹ ਤਾਂ ਕੁਝ ਕਰਕੇ ਦਿਖਾਉਣਾ ਪੈਣਾ। ਚਾਹੇ ਉਹ ਚੀਨ ਹੈ, ਚਾਹੇ ਉਹ ਪਾਕਿਸਤਾਨ ਹੈ, ਜਿਹੜਾ ਵੀ ਸਾਨੂੰ ਅੱਖਾਂ ਦਿਖਾਉਂਦਾ ਸਾਡੇ ਮੁਲਕ ਨੂੰ, ਉਹਨੂੰ ਸਿੱਧਾ ਟੱਕਰਨਾ ਪੈਣਾ।
ਸਾਹਿਬ ਜੀ, ਜੇ ਗੱਲ ਕਰੀਏ ਪਿਛਲੇ ਦਿਨੀ ਅੰਮ੍ਰਿਤਸਰ ਵੀ ਬੰਬ ਧਮਾਕਾ ਹੋਇਆ ਸੀ ਪੁਲਿਸ ਚੌਂਕੀ ਦੇ ਵਿੱਚ, ਇਹ ਚੀਜ਼ਾਂ ਕਿਉਂ ਇਹੋ ਜਿਹੀਆਂ ਘਟਨਾਵਾਂ ਵਾਰ-ਵਾਰ ਵਾਪਰ ਰਹੀਆਂ ਨੇ? ਕੀ ਇਹਦੇ ਪਿੱਛੇ ਕਿਹਦਾ ਹੱਥ ਆ, ਕੀ ਚੱਕਰ ਹੈ?
ਕੁਝ ਤਾਂ ਸਰਕਾਰਾਂ ਦੇ ਘਾਟੇ ਜੀ। ਜਦੋਂ ਸਰਕਾਰਾਂ ਟਾਈਟ ਕੰਮ ਕਰਨਗੀਆਂ, ਸੁਰੱਖਿਆ ਪ੍ਰਬੰਧ ਚੰਗੇ ਹੋਣਗੇ, ਤਾਂ ਇਹ ਚੀਜ਼ਾਂ ਰੁਕ ਜਾਣਗੀਆਂ, ਨਹੀਂ ਤਾਂ ਤੁਹਾਨੂੰ ਇਹੋ ਜਿਹੀ ਚੀਜ਼ਾਂ ਦਾ ਸਾਹਮਣਾ ਕਰਨਾ ਹੀ ਪਏਗਾ। ਸਰਕਾਰਾਂ ਨੂੰ ਸਖਤੀ ਕਰਨੀ ਚਾਹੀਦੀ ਹੈ, ਜਿਹੜੇ ਸ਼ਰਾਰਤੀ ਅਨਸਰ ਹੈ ਉਹਨਾਂ ਦੀ ਪਹਿਚਾਣ ਕਰਨੀ ਚਾਹੀਦੀ ਹੈ ਤੇ ਉਹਨਾਂ 'ਤੇ ਕਾਰਵਾਈ ਕਰਨੀ ਚਾਹੀਦੀ ਹੈ।
ਹੁਣ ਤੇ ਇੱਕ ਗੱਲ ਕਰੀਏ, ਥੋੜ੍ਹਾ ਯੂਥ ਸੀ ਉੱਥੇ ਦਾ, ਜੇ ਆਪਾਂ ਕਸ਼ਮੀਰ ਦਾ ਯੂਥ ਦੀ ਗੱਲ ਕਰਦੇ ਹਾਂ, ਪਹਿਲਾਂ ਉਹ ਜਿਵੇਂ ਕਿ ਰੋੜੇ ਮਾਰਨ ਦੇ ਵਿੱਚ ਹਿੱਸੇ 'ਚ ਜਿਹੇ ਜਿਹੇ ਅੰਦੋਲਨ ਹੁੰਦੇ ਸੀ, ਉਹਨਾਂ ਵਿੱਚ ਹਿੱਸਾ ਲੈਂਦੇ ਹੁੰਦੇ ਸੀ।
ਜਿਹੜੀ ਕਸ਼ਮੀਰ ਦੀ ਹੁਣ ਦੀ ਯੂਥ ਜਨਰੇਸ਼ਨ ਹੈ, ਬਹੁਤ ਜ਼ਿਆਦਾ ਫਰਕ ਆ ਉਹਦੇ 'ਚ। ਹੁਣ ਜਿੱਥੇ ਕਿ ਪਹਿਲਾਂ ਕੁਝ ਸਾਲ ਪਹਿਲਾਂ ਅਸੀਂ ਦੇਖਦੇ ਸੀ ਕਿ ਉੱਥੇ ਪੱਥਰਬਾਜ਼ੀ 'ਚ ਉਹ ਸ਼ਮੂਲੀਅਤ ਕਰਦੇ ਸੀ, ਹੁਣ ਉਹੀ ਬੱਚੇ ਨੇ ਕਿ ਜਿਹੜੇ ਇੰਜੀਨੀਅਰਿੰਗ ਕਰ ਰਹੇ ਨੇ, ਐਜੂਕੇਸ਼ਨ 'ਚ ਡਾਕਟਰ ਬਣ ਰਹੇ ਨੇ, ਇੰਜੀਨੀਅਰ ਬਣ ਰਹੇ ਨੇ, ਬਹੁਤ ਅੱਛੀ ਪੜ੍ਹਾਈ ਕਰ ਰਹੇ ਆ। ਔਰ ਪਹਿਲੀ ਵਾਰ ਹੋਇਆ ਕਿ ਉੱਥੇ ਦੀ ਜਿਹੜੀ ਆਵਾਮ ਹੈ ਕਸ਼ਮੀਰ ਦੀ, ਪਹਿਲਗਾਮ ਹਾਦਸੇ ਤੋਂ ਬਾਅਦ ਉਹ ਰੋਡ ਦੇ ਉੱਤੇ ਹੈ ਸਾਰੀ, ਅੱਤਵਾਦ ਦੇ ਖਿਲਾਫ ਹੈ। ਔਰ ਉੱਥੇ ਦੀਆਂ ਮਸਜਿਦਾਂ ਦੇ ਅੰਦਰ ਐਲਾਨ ਹੋਏ ਆ ਬਾਕਾਇਦਾ ਕਿ ਅਸੀਂ ਇਹਨੂੰ ਖਤਮ ਕਰਾਂਗੇ, ਅਸੀਂ ਭਾਰਤ ਸਰਕਾਰ ਦੇ, ਅਸੀਂ ਸਟੇਟ ਸਰਕਾਰ ਦੇ ਨਾਲ ਹਾਂ। ਅੱਤਵਾਦ ਨਹੀਂ ਹੋਣਾ ਚਾਹੀਦਾ। ਸਾਰੇ ਜਿਊਣਾ ਚਾਹੁੰਦੇ ਆ ਜੀ, ਸਾਰੇ ਸਕੂਨ ਦੀ ਜ਼ਿੰਦਗੀ ਜੀਣਾ ਚਾਹੁੰਦੇ ਆ।
ਜਿਹੜੇ ਕਿ ਗੱਲ ਕਰੀਏ ਆਪਾਂ ਉੱਥੋਂ ਕਰੀਬ 28 ਦੇ ਕਰੀਬ ਜਿਹੜੇ ਇਹਨਾਂ ਦੀ ਮੌਤ ਹੋਈ ਆ, 25-28 ਦੇ ਕਰੀਬ, ਉਹਨਾਂ ਦੇ ਪਰਿਵਾਰਾਂ ਦੇ ਲਈ ਕੁਛ ਮੰਗ ਕਰਦੇ ਹੋ ਸਰਕਾਰ ਤੋਂ, ਕਹਿਣਾ ਚਾਹੁੰਦੇ ਕੁਛ ਜੀ?
ਉਹ ਘਾਟਾ ਤਾਂ ਦੇਖੋ ਪਰਿਵਾਰਾਂ ਨੂੰ ਕਦੇ ਜ਼ਿੰਦਗੀ 'ਚ ਪੂਰਾ ਨਹੀਂ ਹੋਣਾ ਜੀ। ਜਿਹਦਾ ਜੀਅ ਚਲਿਆ ਗਿਆ, ਨਿਰਦੋਸ਼ ਚਲਿਆ ਗਿਆ, ਉਹ ਘਾਟਾ ਤਾਂ ਕੋਈ ਵੀ ਸਰਕਾਰ ਪੂਰਾ ਨਹੀਂ ਕਰ ਸਕਦੀ। ਹਾਂ, ਇਹ 'ਤੇ ਮੱਲਮ ਲਾ ਸਕਦੀ ਹੈ, ਉਹਨਾਂ ਨੂੰ ਮੁਆਵਜ਼ਾ ਦੇਵੇ, ਉਹਨਾਂ ਦੇ ਬੱਚਿਆਂ ਨੂੰ ਜਿਹੜੇ 18 ਸਾਲ ਤੋਂ ਬਾਲਗ ਹੈ ਉੱਪਰ ਹੈ, ਭੈਣ ਭਾਈ ਜੋ ਵੀ ਹੈ, ਉਹਨਾਂ ਨੂੰ ਨੌਕਰੀ ਦਾ ਪ੍ਰਬੰਧ ਕਰੇ ਇਮੀਡੀਏਟਲੀ।
ਜਿਹੜੇ ਹੁਣ ਆਪਾਂ ਗੱਲ ਕਰੀਏ, ਜੇ ਉੱਥੇ ਦੇ ਐਵੇਂ ਦੇ ਹਾਲਾਤ ਰਹੇ ਤਾਂ ਜਿਹੜੇ ਉੱਥੇ ਦਾ ਵਪਾਰ ਆ, ਪਹਿਲਗਾਮ ਜਾਂ ਕਸ਼ਮੀਰ ਦੇ ਲੋਕ ਜਿਹੜੇ ਸੈਰ ਸਪਾਟੇ ਲਈ ਜਾਂਦੇ ਸੀ, ਸੈਲਾਨੀ ਜਾਂਦੇ ਸੀ, ਜਿਹੜੇ ਉੱਥੇ ਉਹਨਾਂ ਦੇ ਉੱਤੇ ਟਿਕੇ ਹੋਏ ਸੀ, ਉਹਨਾਂ ਦੇ ਜਾਣ ਨਾਲ ਹੀ ਉਹਨਾਂ ਦੇ ਘਰ ਪਰਿਵਾਰ ਚੱਲਦੇ ਸੀ। ਪਰ ਉਹਨਾਂ ਦੀ ਜੇ ਗੱਲ ਕਰੀਏ, ਜੇ ਇੱਦਾਂ ਹੀ ਐਵੇਂ ਦੇ ਵਾਰਦਾਤਾਂ ਹੋਈਆਂ ਤਾਂ ਉਹਨਾਂ ਦੇ ਉੱਤੇ ਵੀ ਇੱਕ ਮਾੜਾ ਅਸਰ ਪਏਗਾ ਸਾਹਿਬ ਜੀ, ਕਿਵੇਂ ਜਿਹੜੀ
ਜਿਹੜੇ ਵੀ ਟੂਰਿਸਟ ਪੈਲਸ ਨੇ, ਚਾਹੇ ਉਹ ਕਸ਼ਮੀਰ ਹੈ, ਚਾਹੇ ਸਾਡਾ ਹਿਮਾਚਲ ਹੈ, ਉਹ ਸੈਲਾਨੀਆਂ ਦੇ ਸਿਰ 'ਤੇ ਹੀ ਚੱਲਦੇ ਨੇ ਜ਼ਿਆਦਾਤਰ। ਠੀਕ ਹੈ ਜੀ। ਹੁਣ ਡਰ ਦੇ ਮਾਹੌਲ 'ਚ ਉੱਥੇ ਕੌਣ ਜਾਊਗਾ ਜੀ? ਔਰ ਜਿਨ੍ਹਾਂ ਦਾ ਸਮਝੋ ਕਿ ਕੰਮ ਧੰਦਾ ਹੀ ਉਹਨਾਂ ਦੇ ਸਿਰ 'ਤੇ ਚੱਲਦਾ ਸੀ, ਛੋਟੇ ਮੋਟੇ ਕੰਮ ਸੀ, ਕੋਈ ਉੱਥੇ ਪਰਾਠੇ ਵੇਚਦਾ, ਕੋਈ ਚਾਹ ਵੇਚਦਾ, ਕੋਈ ਕੁਛ ਵੇਚਦਾ, ਠੀਕ ਹੈ ਨੀ, ਉਹ ਤਾਂ ਸਾਰਾ ਠੱਪ ਹੋ ਗਿਆ। ਉਹ ਤਾਂ ਰੋਜ਼ ਦੀ ਕਰਕੇ ਖਾਣ ਵਾਲੇ ਸੀ ਕਸ਼ਮੀਰੀ। ਸਾਰਾ ਇਨਸਾਨ ਤਾਂ ਸਟੇਟ ਦੇ ਅੰਦਰ ਅਮੀਰ ਨਹੀਂ ਹੁੰਦਾ। ਉਹ ਵੀ ਇੱਦਾਂ ਉਹਨਾਂ ਨੂੰ ਵੀ ਇੱਕ ਤਰ੍ਹਾਂ ਦੇ ਉਹਨਾਂ ਦਾ ਵੀ ਕਤਲ ਹੀ ਹੋ ਗਿਆ। ਤੇ ਤੁਹਾਡੇ ਕੋਲ ਕਾਰੋਬਾਰ ਹੀ ਨਹੀਂ ਰਿਹਾ, ਰੋਟੀ ਖਾਣ ਨੂੰ ਨਹੀਂ ਰਹਿਣੀ, ਤਾਂ ਫਿਰ ਦਿੱਕਤ ਬਹੁਤ ਵੱਡੀ ਹੈ।
ਸਾਹਿਬ ਜੀ, ਇੱਕ ਹੋਰ ਵੀ ਤੁਸੀਂ ਦੇਖਿਆ ਹੋਣਾ ਕਿ ਛੋਟੇ ਛੋਟੇ ਬੱਚੇ ਸੀ, ਇੱਕ ਲੈਫਟਿੰਗ ਜਿਹੜਾ ਸਾਡਾ ਫੌਜੀ ਭਰਾ ਸੀ, ਉਹਦਾ ਵੀ ਅਜੇ 16 ਨੂੰ ਵਿਆਹ ਹੁੰਦਾ ਅਤੇ ਅੱਜ ਉਹ ਕਿਤੇ 2-3 ਦਿਨ ਬਾਅਦ ਘੁੰਮਣ ਜਾਂਦਾ ਅਤੇ ਉਹਦੀ ਵੀ ਹੱਤਿਆ ਕਰ ਦਿੱਤੀ ਜਾਂਦੀ ਆ। ਬੱਚਿਆਂ ਸਾਹਮਣੇ ਉਹਦੇ ਪਿਤਾ ਮਾਂ ਦੀ ਮੌਤ ਹੋਈ ਆ। ਉਹ ਘਟਨਾਵਾਂ ਨੂੰ ਕਿਵੇਂ ਤੁਸੀਂ ਦੇਖਦੇ ਹੋ ਕਿ ਇਹੋ ਜਿਹੀ ਘਟਨਾਵਾਂ ਜਿਹੜੀਆਂ ਹੋ ਰਹੀਆਂ ਨੇ, ਇਹਨੂੰ ਰੋਕਣ ਵਿੱਚ ਸਰਕਾਰ ਬਾਰੇ ਤੁਸੀਂ ਕਿਵੇਂ ਦੇ, ਸਰਕਾਰ ਦੀ ਜਿਹੜੀ ਸਾਰੀ ਉੱਥੇ ਦੀ ਗੌਰਮੈਂਟ ਦੀ ਜਿਹੜੀ ਕਿ ਕਿਵੇਂ ਦੀ ਉਹਨਾਂ ਦੇ ਉੱਤੇ ਦੇਖਦੇ ਹੋ ਕਿ ਉਹ ਚੀਜ਼?
ਤਾਂ ਆਪਾਂ ਕਹੀਏ ਵੀ ਸਰਕਾਰ ਦਾ ਫੇਲੀਅਰ ਰਿਹਾ ਜੀ ਬਹੁਤ ਵੱਡਾ ਸਿਕਿਉਰਿਟੀ ਦਾ। ਅਗਰ ਸਿਕਿਉਰਿਟੀ ਟਾਈਟ ਹੁੰਦੀ ਉੱਥੇ, ਉਹਨਾਂ ਦੀ ਜ਼ਰੂਰਤ ਨਹੀਂ ਪੈਣੀ ਸੀ ਉੱਥੇ ਹਮਲਾ ਕਰਨ ਦੀ। ਠੀਕ ਹੈ ਨਾ ਜੀ? ਜਿਹੜੇ ਸਾਡੇ ਸਾਥੀ, ਸਾਡੇ ਉੱਥੇ ਦੇ ਭੈਣ ਭਰਾ ਉੱਥੇ ਮਾਰੇ ਗਏ ਨੇ, ਸਰਕਾਰ ਨੂੰ ਚਾਹੀਦਾ ਕਿ ਇਮੀਡੀਏਟਲੀ ਉਹਨਾਂ ਦੀ ਮਦਦ ਕਰੇ, ਐਲਾਨ ਕਰੇ ਤਾਂ ਕਿ ਥੋੜ੍ਹਾ ਉਹਨਾਂ ਦਾ ਹੌਸਲਾ ਵਧੇ।
ਪਰ ਸਰਕਾਰ ਨੂੰ ਉੱਥੇ ਦੀ ਪਤਾ ਸੀ ਕਿ ਲੋਕ ਇੱਥੇ ਸੈਲਾਨੀ ਆਉਂਦੇ ਸੀ ਸੈਰ ਸਪਾਟੇ ਨੂੰ, ਉੱਥੇ ਸਿਕਿਉਰਿਟੀ ਦਾ ਪ੍ਰਬੰਧ ਪਹਿਲਾਂ ਨਹੀਂ ਹੋਣਾ ਚਾਹੀਦਾ ਸੀ ਇਹ ਚੀਜ਼ਾਂ ਦਾ?
ਜੀ ਬਿਲਕੁਲ, ਨਿਊਜ਼ ਦੇਖ ਕੇ ਹੀ ਪਤਾ ਚੱਲ ਰਿਹਾ ਕਿ ਉੱਥੇ ਸਿਕਿਉਰਿਟੀ ਕੁਝ ਦਿਨ ਪਹਿਲਾਂ ਹੀ ਹਟਾਈ ਗਈ। ਉਹਦਾ ਕਾਰਨ ਕੀ ਹੈ, ਇਹ ਜਾਂਚ ਦਾ ਵਿਸ਼ਾ, ਇਹ ਸਰਕਾਰਾਂ ਦੀ ਜਾਂਚ ਕਰਨ।
ਨਹੀਂ, ਫਿਰ ਜਿਹੜੀ ਸਿਕਿਉਰਿਟੀ ਤੁਸੀਂ ਕਹਿੰਦੇ ਹਟਾ ਦਿੱਤੀ ਗਈ, ਕਾਰਨ ਕੀ ਰਿਹਾ ਇਹਦੇ? ਕੀ ਪਹਿਲਾਂ ਹੀ ਕੁਝ ਪਤਾ ਸੀ ਉਹਨਾਂ ਨੂੰ?
ਨਹੀਂ, ਕੁਝ ਨਹੀਂ ਕਹਿ ਸਕਦੇ ਜੀ, ਇਹ ਤਾਂ ਮੌਕੇ ਦੀਆਂ ਤੇ ਸਰਕਾਰਾਂ, ਭਾਰਤ ਸਰਕਾਰ ਦੱਸ ਸਕਦੀ ਹੈ ਇਹਦੇ 'ਤੇ। ਇੰਨੀ ਵੱਡੀ ਜਗ੍ਹਾ ਜਿੱਥੇ 2500, 3000, 4000 ਸੈਲਾਨੀ ਰੋਜ਼ ਮੌਜੂਦ ਰਹਿੰਦਾ ਸੀਗਾ, ਉੱਥੇ ਸਿਕਿਉਰਿਟੀ ਹਟਾਉਣ ਦਾ ਕਾਰਨ ਕੀ ਹੈ, ਇਹ ਤਾਂ ਉਹੀ ਦੱਸ ਸਕਦਾ।